ਹਾਂਜੀ ਦੋਸਤੋ, ਜਿਵੇਂ ਆਪਾਂ ਪਸ਼ੂਆਂ ਦੀ ਜਾਣਕਾਰੀ ਸੰਬੰਧੀ ਵੀਡੀਓ ਲੈ ਕੇ ਆਉਂਦੇ ਹੁੰਦੇ ਆ, ਤੇ ਅੱਜ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਜਿਹੜੀ ਅੱਜ ਦੀ ਵੀਡੀਓ ਆ, ਇਹ ਆਪਾਂ ਇੱਕ ਵੀਡੀਓ ਪਹਿਲਾਂ ਬਣਾਈ ਸੀਗੀ ਵੀ ਪਸ਼ੂਆਂ ਦੇ ਗੱਭਣ ਨਾ ਰਹਿਣ ਦੇ ਜਾਂ ਨਾ ਬੋਲਣ ਦੇ ਕੀ ਕਾਰਨ ਆ। ਮਤਲਬ ਕੋਈ ਬਾਰ-ਬਾਰ ਪਸ਼ੂ ਬੋਲੀ ਜਾਂਦਾ ਵਾ, ਉਹ ਗੱਭਣ ਨਹੀਂ ਰਹਿੰਦਾ, ਆਪਾਂ ਟੀਕਾ ਭਰਾਉਂਦੇ ਉਹ ਗੱਭਣ ਨਹੀਂ ਰਹਿੰਦਾ, ਜਾਂ ਪੰਜ ਪੰਜ ਚਾਰ ਚਾਰ ਮਹੀਨੇ ਹੋਏ ਸੂਏ ਨੂੰ ਉਹ ਪਸ਼ੂ ਬੋਲਦਾ ਹੀ ਨਹੀਂਗਾ। ਉਹਦੇ ਕਾਰਨਾਂ ਬਾਰੇ ਆਪਾਂ ਗੱਲ ਕੀਤੀ ਸੀ। ਉਹਦੇ ਆਪਾਂ ਗੱਲ ਕੀਤੀ ਸੀ ਵੀ ਦੁੱਧ ਦੇ ਵਿੱਚ ਕੀ ਕੀ ਤੱਤ ਆ ਜਿਹੜੇ ਆਪਾਂ ਪਸ਼ੂ ਲੈ ਲੈਨੇ ਆ, ਉਸ ਤੋਂ ਬਾਅਦ ਆਪਾਂ ਪਸ਼ੂ ਨੂੰ ਉਹ ਦਿੰਦੇ ਨਹੀਂਗੇ, ਉਹਦਾ ਕਰਕੇ ਪਸ਼ੂ ਦੇ ਵਿੱਚ ਉਹ ਤੱਤਾਂ ਦੀਆਂ ਘਾਟ ਆ ਜਾਂਦੀ ਆ। ਘਾਟ ਕਾਰਨ ਉਹ ਚਾਹੇ ਤਾਂ ਬੋਲਦਾ ਹੀ ਨਹੀਂਗਾ, ਨਹੀਂ ਫਿਰ ਉਹ ਵਾਰ-ਵਾਰ ਬੋਲੀ ਜਾਂਦਾ, ਉਹ ਪਸ਼ੂ ਗੱਭਣ ਨਹੀਂ ਰਹਿੰਦਾ। ਦੋਸਤੋ, ਅੱਜ ਇਸੇ ਕਾਰਨਾਂ ਦੇ ਵਿੱਚੋਂ ਇੱਕ ਕਾਰਨ ਆਪਾਂ ਹੋਰ ਅੱਗੇ ਦੇ ਕਾਰਨ ਦੀ ਇੱਕ ਗੱਲ ਕਰਾਂਗੇ ਵੀ ਕੀ ਕਾਰਨ ਆ। ਉਹਦੇ ਆਪਾਂ ਦੁੱਧ ਦੀ ਗੱਲ ਕੀਤੀ ਵੀ ਹੋਰ ਕੀ ਕੀ ਕਾਰਨ ਆ। ਆਪਾਂ ਉਹਦੇ ਗੱਲ ਕੀਤੀ ਵੀ ਦਸ ਕਾਰਨ ਹੋ ਸਕਦੇ ਆ, ਅੱਡੋ ਅੱਡੀ ਇੱਕ ਇੱਕ ਕਾਰਨ ਤੇ ਆਪਾਂ ਗੱਲ ਕਰਾਂਗੇ। ਬਹੁਤ ਸਾਰੇ ਦੋਸਤ ਡਾਕਟਰ ਨੂੰ ਬੁਲਾਉਂਦੇ ਆ, ਉਹ ਕਹਿੰਦੇ ਆ ਵੀ ਦੋ ਵਾਰਾਂ ਬਾਹੀਏ ਤੇ ਬੋਲਿਆ ਪਸ਼ੂ, ਵਾਰ-ਵਾਰ ਰਿਪੀਟ ਕਰਦਾ ਵਾ। ਉਹ ਡਾਕਟਰ ਹਾਰਮੋਨਾਂ ਦਾ ਟੀਕਾ ਲਿਆ ਕੇ ਲਾ ਦਿੰਦਾ ਵਾ। ਹਾਰਮੋਨਾਂ ਦਾ ਟੀਕਾ ਚਾਰ ਸੌ, ਸਾਢੇ ਚਾਰ ਸੌ ਦਾ ਇੱਦਾਂ ਆਉਂਦਾ ਵਾ, ਮਤਲਬ ਕਿ ਫਾਲਤੂ ਹਾਰਮੋਨ ਪਸ਼ੂ ਨੂੰ ਲਾ ਰਹੇ ਆ। ਪਰ ਜਿੱਥੇ ਲੋੜ ਆ ਉੱਥੇ ਦੋਸਤੋ ਹਾਰਮੋਨ ਲਾਉਣੇ ਪੈਣਗੇ, ਪਰ ਜਿੱਥੇ ਲੋੜ ਹੀ ਨਹੀਂ ਉੱਥੇ ਫਾਲਤੂ, ਮਤਲਬ ਕਿ ਘਾਟ ਤਾਂ ਆਪਣੇ ਵੈਸੇ ਆ ਰਹੀ ਹੈ ਪਸ਼ੂ ਨੂੰ, ਕਿ ਉਹ ਕਾਰਨ ਆਪਾਂ ਸਮਝ ਲਈਏ, ਉਹ ਘਾਟਾਂ ਚੱਕ ਦਈਏ, ਹਾਰਮੋਨਾਂ ਦੀ ਲੋੜ ਹੀ ਨਹੀਂ, ਵੈਸੇ ਪਸ਼ੂ ਨੇ ਰਹਿ ਜਾਣਾ ਗੱਭਣ ਆਪਣੇ ਨੇ। ਦੋਸਤੋ ਵੀ ਜੇ ਤੁਸੀਂ ਥੋੜ੍ਹੇ ਜਿਹੇ ਵੀ ਧਿਆਨ ਦੇ ਲਓਗੇ, ਮੰਨ ਲਓ ਗੱਲ ਵੀ ਆਪਣੇ ਦਸ ਪਸ਼ੂ ਆਪਾਂ ਅੱਡੋ ਅੱਡੀ ਅਲੱਗ-ਅਲੱਗ ਬੰਦਿਆਂ ਦੇ ਆਪਾਂ ਦਸ ਪਸ਼ੂ ਲੈ ਲਏ, ਜਿਹੜੇ ਰਿਪੀਟ ਕਰ ਜਾਂਦੇ ਆ, ਬਾਹੀਏ ਤੇ ਬੋਲਦੇ ਆ, ਬਾਹੀਏ ਤੇ ਬੋਲਦੇ ਆ, ਉਹਨਾਂ ਦਾ ਥੋੜ੍ਹਾ ਜਿਹਾ ਵੀ ਧਿਆਨ ਰੱਖ ਮਤਲਬ ਕਰ ਲਾਂਗੇ, ਪੰਜ ਚਾਰ ਪਸ਼ੂ ਤਾਂ ਇੱਦਾਂ ਹੀ ਗੱਭਣ ਰਹਿ ਜਾਣੇ ਆ ਧਿਆਨ ਦੇ ਨਾਲ ਹੀ। ਉਹਦੇ ਲਈ ਕੀ ਆ, ਤੁਹਾਨੂੰ ਡਾਕਟਰ ਬਣਨਾ ਪੈਣਾ ਵਾ। ਜਿਹੜਾ ਬਾਹਰੋਂ ਏ ਆਈ ਵਰਕਰ ਆ ਰਿਹਾ ਵਾ, ਉਹਨੇ ਤਾਂ ਆਉਣਾ ਵਾ, ਉਹਨੇ ਟੀਕਾ ਭਰ ਦੇਣਾ। ਤੁਹਾਨੂੰ ਕਿੱਦਾਂ ਬਣਨਾ ਪੈਣਾ, ਤੁਸੀਂ ਉਹਦੀ ਹੀਟ ਪਛਾਣਨੀ ਆ। ਪਸ਼ੂ ਹੀਟ ਦੇ ਵਿੱਚ ਆਇਆ, ਤੁਸੀਂ ਡਾਕਟਰ ਨੂੰ ਬੁਲਾ ਲਿਆ, ਜਾਂ ਤਾਂ ਉਹ ਪਹਿਲੀ ਹੀਟ ਦੇ ਵਿੱਚ ਟੀਕਾ ਭਰਿਆ ਗਿਆ ਸ਼ੁਰੂਆਤ 'ਚ, ਜਾਂ ਫਿਰ ਉਹ ਜਿਹੜਾ ਟੀਕਾ ਵਾ ਹੀਟ ਲੰਘ ਚੁੱਕੀ ਸੀਗੀ, ਬਹੁਤ ਜ਼ਿਆਦਾ ਲੇਟ ਭਰਿਆ ਗਿਆ ਟੀਕਾ, ਉਹਦਾ ਕਰਕੇ ਪਸ਼ੂ ਨੇ ਗੱਭਣ ਨਹੀਂ ਰਹਿਣਾ। ਉਹਦੇ ਵਿੱਚ ਤੁਹਾਨੂੰ ਸਹੀ ਟਾਈਮ ਲੱਭਣਾ ਪੈਣਾ ਵੀ ਟਾਈਮ ਕਿਹੜਾ ਸਹੀ ਆ। ਹੁਣ ਹਰੇਕ ਪਸ਼ੂ ਦਾ ਅਲੱਗ-ਅਲੱਗ ਟਾਈਮ ਆ। ਜ਼ਿਆਦਾ ਕਰਕੇ ਗਾਵਾਂ ਦੇ ਵਿੱਚ ਜੇ ਪਸ਼ੂ ਸਵੇਰੇ ਬੋਲਿਆ ਵਾ, ਉਹਨੂੰ ਪਸ਼ੂ ਨੂੰ ਛੱਡ ਕੇ ਦੇਖੋ। ਆਮ ਲੋਕਾਂ ਦੇ, ਜ਼ਿਆਦਾ ਲੋਕਾਂ ਦੇ ਪਸ਼ੂ ਬੰਨ੍ਹ ਕੇ ਰੱਖੇ ਹੋਏ ਆ, ਉਹ ਪਤਾ ਹੀ ਨਹੀਂ ਲੱਗਦਾ ਪਸ਼ੂ ਵਿੱਚ ਵਿੱਚ ਤਾਂ ਪਸ਼ੂ ਰੰਭਦੇ ਆ, ਵਿੱਚ ਨਹੀਂ ਰੰਭਦੇ, ਪਤਾ ਨਹੀਂ ਲੱਗਦਾ ਆਪਾਂ ਨੂੰ।
ਉਹ ਕੀ ਕਰਨਾ ਦੋਸਤੋ, ਪਸ਼ੂ ਨੂੰ ਨਾ ਜਦੋਂ ਹੀਟ ਦੇ ਵਿੱਚ ਆਉਂਦਾ, ਪਸ਼ੂ ਨੂੰ ਛੱਡ ਕੇ ਦੇਖੋ, ਪਸ਼ੂ ਨੂੰ ਖੁੱਲ੍ਹਾ ਛੱਡ ਦਿਓ ਦੋ ਮਿੰਟ। ਜਿੰਨਾ ਚਿਰ ਉਹ ਪਸ਼ੂ ਦੂਜੇ ਪਸ਼ੂਆਂ ਦੇ ਉੱਤੇ ਚੜ੍ਹਦਾ ਵਾ, ਓਨਾ ਟਾਈਮ ਆਪਾਂ ਉਹਦੇ ਟੀਕਾ ਨਹੀਂ ਭਰਨਾ। ਜਦੋਂ ਉਹ ਪਸ਼ੂ ਦੂਜੇ ਪਸ਼ੂਆਂ 'ਤੇ ਚੜ੍ਹਨੋਂ ਹਟ ਗਿਆ, ਉਹ ਟਾਈਮ ਬਹੁਤ ਬੈਸਟ ਟਾਈਮ ਆ। ਉਸ ਟਾਈਮ ਟੀਕਾ ਭਰਿਆ ਜਾਊਗਾ, ਤੁਹਾਡਾ ਪਸ਼ੂ ਗੱਭਣ ਰਹਿਣ ਦੇ ਬਹੁਤ ਜ਼ਿਆਦਾ ਚਾਂਸ ਆ। ਮਤਲਬ ਜਿੰਨਾ ਚਿਰ ਦੂਜੇ ਪਸ਼ੂਆਂ 'ਤੇ ਚੜ੍ਹਦਾ ਵਾ ਪਸ਼ੂ, ਓਨਾ ਟਾਈਮ ਆਪਾਂ ਟੀਕਾ ਨਹੀਂ ਭਰਾਉਣਾ। ਜਦੋਂ ਉਹ ਚੜ੍ਹਨੋਂ ਹਟ ਗਿਆ, ਇਹ ਜ਼ਿਆਦਾ ਜਿਹੜੇ ਲੱਛਣ ਆ, ਇਹ ਗਾਵਾਂ ਦੇ ਲੱਛਣ। ਮੱਝਾਂ ਦੇ ਵਿੱਚ ਅਲੱਗ ਤਰ੍ਹਾਂ ਦੇ ਆ। ਮੱਝਾਂ ਰੰਬਦੀਆਂ ਰੈਂਗਦੀਆਂ ਵਾ, ਜਦੋਂ ਰੈਂਗਦੀਆਂ ਜਿੰਨਾ ਚਿਰ ਮਤਲਬ ਜੇ ਮੱਝ ਦਾ ਤਾਂ ਸਿੱਧਾ ਹਿਸਾਬ ਆ, ਜੇ ਸਵੇਰੇ ਪਸ਼ੂ ਰਿੰਗਣ ਲੱਗਿਆ ਉਹਦੇ ਸ਼ਾਮ ਨੂੰ ਟੀਕਾ ਭਰਾ ਦਿਓ। ਗਾਂ ਕਈ ਇਹਦਾ ਲੰਮੀ ਹੀਟ ਲੈ ਜਾਂਦੀ ਆ, ਉਹ ਜਿੰਨਾ ਚਿਰ ਉੱਪਰ ਚੜ੍ਹਦੀ ਆ ਪਸ਼ੂਆਂ ਦੇ ਦੂਜਿਆਂ ਦੇ, ਓਨਾ ਟਾਈਮ ਟੀਕਾ ਨਹੀਂ ਭਰਾਉਣਾ। ਜਦੋਂ ਉਹ ਜੇ ਤੁਹਾਡੇ ਖੁੱਲ੍ਹੇ ਪਸ਼ੂ ਫਿਰਦੇ ਆ ਫਿਰ ਤਾਂ ਉਹਦਾ ਸਹੀ ਆ ਵੀ ਜਿੰਨਾ ਚਿਰ ਉਹ ਦੂਜੇ ਪਸ਼ੂਆਂ 'ਤੇ ਚੜ੍ਹਦੀ ਆ ਓਨਾ ਚਿਰ ਟੀਕਾ ਨਾ ਭਰਾਓ। ਜਦੋਂ ਦੂਜੇ ਪਸ਼ੂ ਉਹਦੇ ਉੱਤੇ ਚੜ੍ਹਨ ਲੱਗ ਗਏ, ਉਸ ਟਾਈਮ ਟੀਕਾ ਭਰਾ ਦਿਓ, ਸਹੀ ਟਾਈਮ ਆ। ਕਈ ਪਸ਼ੂ ਫਿਰ ਇਹ ਲੱਛਣ ਵੀ ਨਹੀਂ ਹੁੰਦੇ ਕਈ ਪਸ਼ੂਆਂ ਦੇ, ਮੱਝਾਂ ਦੇ ਵਿੱਚ ਗਾਵਾਂ ਦੇ ਵਿੱਚ ਲੱਛਣ ਨਹੀਂ ਕਰਦੇ, ਇਕੱਲੀਆਂ ਤਾਰਾਂ ਹੀ ਦਿੰਦੇ ਆ। ਉਹਦੇ ਲਈ ਕੀ ਕਰਨਾ ਪਊ ਦੋਸਤੋ, ਜਦੋਂ ਤੁਸੀਂ ਚਵਾਈ ਕਰ ਲਈ, ਪੱਠੇ ਪਾ ਤੇ, ਪੱਠੇ ਪਾਉਣ ਤੋਂ ਦੋ ਕੁ ਘੰਟੇ ਬਾਅਦ ਜਦੋਂ ਪਸ਼ੂ ਪੱਠੇ ਖਾ ਕੇ ਬਹਿੰਦਾ ਵਾ, ਇੱਕ ਉਹ ਟਾਈਮ ਸਹੀ ਆ, ਉਸ ਟਾਈਮ ਪਸ਼ੂ ਤਾਰਾਂ ਦਊ। ਜਿਹੜੀ ਪਸ਼ੂ ਦੀ ਤਾਰ ਆ ਉਹ ਬਿਲਕੁਲ ਪਾਣੀ ਵਰਗੀ ਚਾਹੀਦੀ ਹੈ, ਸਾਫ਼। ਥੱਲੇ ਬਾਈ ਚਾਂਸ ਤੂੜੀ ਦਾ ਡੱਕਾ ਪਿਆ ਵਾ, ਤੂੜੀ ਦੇ ਡੱਕੇ ਦੇ ਉੱਤੇ ਤਾਂ ਪਸ਼ੂ ਦੀ ਤਾਰ ਡੈਪੀ, ਉਹ ਤੂੜੀ ਦਾ ਡੱਕਾ ਵਿੱਚ ਦੀ ਚੌਂਕਣਾ ਚਾਹੀਦਾ, ਉਹ ਦੁੱਧ ਰੰਗ ਦੀਆਂ ਨਹੀਂ ਚਾਹੀਦੀਆਂ ਤਾਰਾਂ। ਜਦੋਂ ਦੋ ਘੰਟੇ ਬਾਅਦ ਪਸ਼ੂ ਬਹਿ ਗਿਆ, ਤੁਸੀਂ ਉਹਦੇ ਪਿੱਛੇ ਗੇੜਾ ਦਿਓ, ਨਾਲੇ ਤਾਂ ਤੁਹਾਨੂੰ ਥਣਾਂ ਦੀ ਬਿਮਾਰੀ ਦਾ ਪਤਾ ਲੱਗ ਜੂ। ਪਸ਼ੂ ਨੂੰ ਉਠਾ ਲਓ, ਉਠਾ ਕੇ ਉਹਦੇ ਦੇਖੋ ਥਣਾਂ ਦੇ ਵਿੱਚ ਕਿਸੇ ਪਾਸੇ ਲਾਲੀ ਤਾਂ ਨਹੀਂ ਗੀ, ਉਸ ਟਾਈਮ ਹੀ ਥਣ ਦੋ ਘੰਟੇ ਬਾਅਦ ਹੀ ਸੁੱਜਣੇ ਆ। ਨਾਲੇ ਤੁਸੀਂ ਪਸ਼ੂ ਦੀਆਂ ਤਾਰਾਂ ਦੇਖੋਗੇ, ਇੱਕ ਉਹ ਟਾਈਮ, ਇੱਕ ਜਿਹੜਾ ਟਾਈਮ ਹੈਗਾ ਤੁਹਾਡਾ ਸ਼ਾਮ ਨੂੰ, ਜਦੋਂ ਸ਼ਾਮ ਨੂੰ ਪਸ਼ੂ ਬਹਿੰਦੇ ਆ ਰਾਤ ਨੂੰ, ਉਸ ਟਾਈਮ ਬੈਟਰੀ ਲੈ ਕੇ ਪਸ਼ੂ ਦੀਆਂ ਤਾਰਾਂ ਦੇਖੋ। ਬਹੁਤ ਬਹੁਤ ਪਸ਼ੂਆਂ ਦਾ ਗੱਭਣ ਮਤਲਬ ਕਿ ਜਿਹੜਾ ਨਹੀਂ ਰਹਿੰਦਾ, ਉਹਨਾਂ ਦਾ ਹੱਲ ਇਹ ਵੀਡੀਓ ਦੇਖ ਕੇ ਹੋ ਜਾਊਗਾ। ਇਹ ਵੀਡੀਓ ਦੇਖ ਕੇ ਤੁਸੀਂ ਧਿਆਨ ਦੇ ਦਿਓ, ਤੁਸੀਂ ਹੀਟ ਲੱਭਣੀ ਸਿੱਖੋ, ਤੁਸੀਂ ਡਾਕਟਰ ਬਣੋ। ਹੀਟ ਤੁਸੀਂ ਲੱਭ ਲਈ, ਡਾਕਟਰ ਨੂੰ ਬੁਲਾਤਾ, ਉਹ ਜਿਹੜਾ ਡਾਕਟਰ ਆਊਗਾ ਉਹਨੇ ਸਿਰਫ ਟੀਕਾ ਭਰ ਕੇ ਚਲੇ ਜਾਣਾ। ਬਸ ਇਹ ਤੁਸੀਂ ਥੋੜ੍ਹਾ ਜਿਹਾ ਨੁਕਤਾ ਇੱਕ ਕਰ ਲਓ ਵੀ ਦੋ ਘੰਟੇ ਬਾਅਦ ਪਸ਼ੂ ਦੇ ਮਗਰ ਲਾਜ਼ਮੀ ਗੇੜਾ ਦੇਣਾ। ਜਿਹੜਾ ਪਸ਼ੂ ਹੀਟ ਦੇ ਵਿੱਚ ਆਉਂਦਾ ਵਾ, ਜਿੰਨਾ ਜੇ ਮੱਝ ਆ ਸਵੇਰੇ ਰੰਭਣ ਲੱਗ ਗਈ, ਉਹਦੇ ਸ਼ਾਮ ਨੂੰ ਟੀਕਾ ਭਰਾ ਦਿਓ। ਜੇ ਗਾਂ ਵਾ, ਗਾਂ ਦੇ ਵਿੱਚ ਤੁਸੀਂ ਜਿੰਨਾ ਚਿਰ ਉਹ ਉੱਪਰ ਚੜ੍ਹਦੀ ਹੈ ਦੂਜੇ ਪਸ਼ੂਆਂ ਦੇ, ਓਨਾ ਟੀਮਾ ਟੀਕਾ ਨਾ ਭਰਾਓ, ਜਦੋਂ ਉੱਪਰ ਚੜ੍ਹਨ ਨੂੰ ਹਟ ਗਈ ਟੀਕਾ ਭਰਾ ਦਿਓ। ਗਾਵਾਂ ਦੇ ਵਿੱਚ ਇੱਕ ਹੋਰ ਬਹੁਤ ਮਤਲਬ ਕਿ ਲੱਛਣ ਆ ਵੀ ਗਾਵਾਂ ਹੀਟ ਤੋਂ ਬਾਅਦ ਖੂਨ ਛੱਡਦੀਆਂ, ਉਹ ਦੋਸਤੋ ਨੋਰਮਲ ਆ, ਪਰ ਉਹ ਟੀਕੇ ਨਾਲ ਉਹਨਾਂ ਦਾ ਕੋਈ ਸੰਬੰਧ ਨਹੀਂ, ਉਹ ਦੋ ਦਿਨ ਬਾਅਦ 'ਚ ਵੀ ਛੱਡ ਸਕਦੀਆਂ ਖੂਨ।
ਟੀਕਾ ਭਰਾਉਣ ਤੋਂ ਅੱਠ ਦਸ ਘੰਟੇ ਬਾਅਦ 'ਚ ਵੀ ਸੱਟ ਸਕਦੇ ਸੱਟ ਸਕਦੇ ਹੋ, ਪਰ ਜਦੋਂ ਖੂਨ ਸੱਟ ਗਿਆ ਉਦੋਂ ਬਾਅਦ ਟੀਕਾ ਭਰਾਏ ਦਾ ਕੋਈ ਫਾਇਦਾ ਨਹੀਂ ਗਾ। ਉਦੋਂ ਬਾਅਦ ਟੀਕੇ ਨਾਲ ਮਤਲਬ ਕਿ ਨਹੀਂ ਰਹਿਣਾ ਪਸ਼ੂ। ਸੋ ਦੋਸਤੋ, ਵੀਡੀਓ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ। ਜਿਹੜੇ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਦੋਸਤ ਚੈਨਲ ਸਬਸਕ੍ਰਾਈਬ ਕਰ ਲਓ। ਤੇ ਜਿਹੜੀ ਅਗਲੀ ਵੀਡੀਓ ਆ, ਉਹਦੇ ਵਿੱਚ ਆਪਾਂ ਦੱਸਾਂਗੇ ਵੀ ਪਸ਼ੂ ਨੂੰ ਦੁੱਧ ਦੇ ਵਿੱਚ ਕੀ ਕੀ ਜਾ ਰਿਹਾ ਵਾ। ਆਪਾਂ ਉਹ ਗੱਲ ਕੀਤੀ ਸੀ ਵੀ ਪਸ਼ੂ ਨੂੰ ਡਰਾਈ ਮੈਟਰ ਕਿੰਨਾ ਚਾਹੀਦਾ ਵਾ, ਇੱਕ ਦਿਨ ਦੇ ਵਿੱਚ ਕਿੰਨਾ ਡਰਾਈ ਮੈਟਰ ਚਾਹੀਦਾ, ਕਿੰਨਾ ਭੁੱਖਾ ਮਾਦਾ ਚਾਹੀਦਾ, ਸੁੱਕਾ ਮਾਦਾ ਚਾਹੀਦਾ ਵਾ, ਜਿਹਦੇ ਨਾਲ ਪਸ਼ੂ ਰੱਜੂਗਾ ਇੱਕ ਦਿਨ 'ਚ। ਬਈ ਉਹ ਜਿੰਨਾ ਸੁੱਕਾ ਮਾਦਾ ਖਾਊਗਾ, ਉਹਦੇ ਵਿੱਚ ਹੀ ਆਪਾਂ ਸਾਰੇ ਖੁਰਾਕੀ ਤੱਤ ਦੇਣੇ ਆ ਉਹਨੂੰ। ਸੋ ਦੋਸਤੋ, ਧੰਨਵਾਦ ਆ। ਵੀਡੀਓ ਸ਼ੇਅਰ ਕਰ ਦਿਓ ਅੱਗੇ ਦੀ ਅੱਗੇ ਫੇਸਬੁੱਕ ਫੇਸਬੁੱਕ ਪੇਜਾਂ ਤੇ ਆਪੋ ਆਪਣੇ ਤੇ, ਤੇ ਚੈਨਲ ਜਿਹੜੇ ਦੋਸਤਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਓ ਤਾਂ ਕਿ ਅਗਲੀਆਂ ਵੀਡੀਓ ਤੁਹਾਡੇ ਤਾਈਂ ਪਹੁੰਚਦੀਆਂ ਹਨ ਪਹੁੰਚ ਸਕਣ। ਤੇ ਫੇਸਬੁੱਕ ਤੇ ਆਪਣਾ ਪੇਜ ਆ ਪਨੀਰ ਡੇਅਰੀ ਫਾਰਮ ਦਾ, ਤੇ YouTube ਤੇ ਪਨੀਰ ਡੇਅਰੀ ਫਾਰਮ, ਫੇਸਬੁੱਕ ਵਾਲਾ ਲਾਈਕ ਕਰ ਲਓ ਪੇਜ। ਸੋ ਦੋਸਤੋ, ਧੰਨਵਾਦ।